ਕਿ ਜਿਹੜੇ ਵਾਰਡ ਅਸੀਂ ਆਮ ਆਦਮੀ ਪਾਰਟੀ ਤੋਂ ਵਿਧਾਨ ਸਭਾ ਇਲੈਕਸ਼ਨ ਵਿੱਚ ਜਿਹੜੇ ਜਿੱਤੇ ਸੀ, ਉਹਨਾਂ ਦਾ ਨਾਮ ਬਿਲਕੁਲ ਵਿੱਚ ਨਹੀਂ ਹੈਗਾ। ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਮ ਨਹੀਂ ਹੈ, ਉਹ ਇਸ ਤਰ੍ਹਾਂ: ਵਾਰਡ ਨੰਬਰ ਚਾਰ, ਛੇ, ਅੱਠ, ਨੌਂ, ਗਿਆਰਾਂ, ਬਾਰਾਂ, ਤੇਰਾਂ। ਇੱਥੇ ਕੈਂਪਾਂ ਦੀ ਕੋ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਦੱਸਿਆ ਇਹਨਾਂ ਨੇ ਕਿ ਜੇ ਕੈਂਪ ਲੱਗ ਰਿਹਾ ਤੇ ਕੈਂਪ ਦੇ ਵਿੱਚ ਜਿਹੜਾ ਆ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਕਿ ਕੋਈ ਅਨਾਉਂਸਮੈਂਟ ਵਗੈਰਾ ਕਰਾ ਦਿੰਦੇ, ਜਿਸ ਨਾਲ ਆਮ ਪਬਲਿਕ ਨੂੰ ਪਤਾ ਲੱਗਦਾ ਕਿ ਇਹ ਕੈਂਪ ਲੱਗ ਰਿਹਾ, ਕਿਹੜੀ ਸਰਕਾਰ ਸੁਵਿਧਾਵਾਂ ਕੀ ਕੀ ਦੇਣ ਡਈ ਆ। ਪਰ ਕੁਛ ਆਪਣੇ ਜਿਹੜੇ ਆ ਕੁਝ ਬੰਦੇ, ਪ੍ਰਸ਼ਾਸਨਿਕ ਕਰਮਚਾਰੀ, ਅਧਿਕਾਰੀ ਜਾਂ ਕੁਛ ਕਹਿ ਸਕਦੇ ਆ, ਇਹ ਉਹਨਾਂ ਦੀ ਗਲਤੀ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਹੈ ਇਹ ਖਰਾਬ ਹੋ ਰਿਹਾ।
ਸਰਕਾਰ ਤੁਹਾਡੇ ਦੁਆਰ ਮੁਹਿੰਮ ਤਹਿਤ ਜਿੱਥੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਇਹ ਕੈਂਪ ਲਗਾਏ ਜਾ ਰਹੇ ਨੇ, ਉੱਥੇ ਹੀ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪੰਡੋਰੀ ਮਹੰਤਾ ਤੋਂ, ਜਿੱਥੇ ਕੈਂਪ ਦੌਰਾਨ ਆਧਾਰ ਕਾਰਡ ਅਪਡੇਟ ਨਹੀਂ ਹੋਇਆ ਅਤੇ ਅੱਜ ਧਾਲੀਵਾਲ ਵਿਖੇ ਲਗਾਏ ਗਏ ਕੈਂਪ ਵਿੱਚ ਲੋਕ ਨਹੀਂ ਪਹੁੰਚੇ। ਇਹਨਾਂ ਸੇਵਾਵਾਂ ਦਾ ਜਿੱਥੇ ਲਾਭ ਲੈਣ ਦੇ ਲਈ ਸਰਕਾਰ ਯਤਨ ਕਰ ਰਹੀ ਹੈ, ਤਾਂ ਉੱਥੇ ਹੀ ਇੱਥੇ ਕੁਰਸੀਆਂ ਖਾਲੀ ਨਜ਼ਰ ਆਈਆਂ ਅਤੇ ਸੇਵਾਵਾਂ ਦੇਣ ਲਈ ਪਹੁੰਚੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੋਬਾਈਲ ਫੋਨਾਂ ਤੇ ਟਾਈਮ ਪਾਸ ਕਰਦੇ ਹੋਏ ਨਜ਼ਰ ਆਏ, ਜਿਸ ਕਾਰਨ ਆਪ ਆਗੂ ਨੇ ਧਾਲੀਵਾਲ ਨਗਰ ਕੌਂਸਲ ਦੀ ਕਾਰਜ ਪ੍ਰਣਾਲੀ ਤੇ ਸਵਾਲ ਚੁੱਕੇ। ਉਧਰ ਆਮ ਆਦਮੀ ਪਾਰਟੀ ਦੇ ਬਲਾਕ ਧਾਲੀਵਾਲ ਦੇ ਪ੍ਰਧਾਨ ਰਮੇਸ਼ ਮੇਸ਼ਾ ਨੇ ਨਗਰ ਕੌਂਸਲ ਧਾਲੀਵਾਲ ਦੀ ਕਾਰਜ ਪ੍ਰਣਾਲੀ ਤੇ ਵੱਡੇ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਅੱਜ ਜੋ ਕੈਂਪ ਵਿੱਚ ਲੋਕ ਨਹੀਂ ਆਏ, ਇਸ ਲਈ ਜ਼ਿੰਮੇਵਾਰ ਨਗਰ ਕੌਂਸਲ ਧਾਲੀਵਾਲ ਹੈ, ਕਿਉਂਕਿ ਇਹਨਾਂ ਦੇ ਵਾਰਡਾਂ 'ਚ, ਸ਼ਹਿਰਾਂ 'ਚ ਲੋਕਾਂ ਨੂੰ ਸੂਚਿਤ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਜਿੱਥੇ ਉਹਨਾਂ ਵੱਖ-ਵੱਖ ਮਾਮਲਿਆਂ ਤੇ ਗੱਲਬਾਤ ਕੀਤੀ, ਉੱਥੇ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਬਲਾਕ ਪ੍ਰਧਾਨ ਧਾਰੀਵਾਲ ਤੋਂ ਆਮ ਆਦਮੀ ਪਾਰਟੀ ਦੇ ਰਮੇਸ਼ ਚੰਦ। ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕੱਲ੍ਹ ਰਾਤੀ ਪਹਿਲੇ ਲਿਸਟਾਂ ਵੀ ਇਹਨਾਂ ਦੀਆਂ ਆਈਆਂ ਹੋਈਆਂ ਨੇ ਵੀ ਕਿੱਥੇ ਕਿੱਥੇ ਕੈਂਪ ਜਿਹੜੇ ਆ ਕਿਹੜੇ ਕਿਹੜੇ ਵਾਰਡ 'ਚ ਲੱਗਣਗੇ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਚਾਹੁੰਦਾ ਕਿ ਜਿਹੜੇ ਵਾਰਡ ਅਸੀਂ ਆਮ ਆਦਮੀ ਪਾਰਟੀ ਤੋਂ ਵਿਧਾਨ ਸਭਾ ਇਲੈਕਸ਼ਨ ਵਿੱਚ ਜਿਹੜੇ ਜਿੱਤੇ ਸੀ, ਉਹਨਾਂ ਦਾ ਨਾਮ ਬਿਲਕੁਲ ਵਿੱਚ ਨਹੀਂ ਹੈਗਾ। ਜਿਸ ਵਿੱਚ ਜਿਹੜੇ ਵਾਰਡ ਜਿਨ੍ਹਾਂ ਦਾ ਨਾਮ ਨਹੀਂ ਹੈ, ਉਹ ਇਸ ਤਰ੍ਹਾਂ: ਵਾਰਡ ਨੰਬਰ ਚਾਰ, ਛੇ, ਅੱਠ, ਨੌਂ, ਗਿਆਰਾਂ, ਬਾਰਾਂ, ਤੇਰਾਂ। ਇੱਥੇ ਕੈਂਪਾਂ ਦੀ ਕੋ ਕੈਂਪਾਂ ਦਾ ਕੋਈ ਵੀ ਲੱਗਣ ਦਾ ਕੋਈ ਟਾਈਮ ਟੇਬਲ ਨਹੀਂ ਦੱਸਿਆ ਇਹਨਾਂ ਨੇ, ਜਦ ਕਿ ਵਾਰਡ ਨੰਬਰ ਦੋ 'ਚ ਤਿੰਨ ਵਾਰੀ ਕੈਂਪ ਲਗਾਇਆ ਗਿਆ ਔਰ ਇਸ ਵਿੱਚ ਦੇਖਿਆ ਗਿਆ ਕਿ ਉੱਥੇ ਵੀ ਜਿਹੜਾ ਆ ਉਹਦੇ ਲਾਗੇ ਜਿਹੜਾ ਪੰਜ, ਸੱਤ, ਤਿੰਨ ਇਹਨਾਂ ਦੇ ਵਿੱਚ ਅਤੇ ਦਸ ਦੇ ਵਿੱਚ ਜਿਹੜੇ ਆ ਉਹ ਜਿਹੜਾ ਆ ਕੈਂਪ ਲੱਗ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜੇ ਕੈਂਪ ਲੱਗ ਰਿਹਾ ਤੇ ਕੈਂਪ ਦੇ ਵਿੱਚ ਜਿਹੜਾ ਆ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਕਿ ਕੋਈ ਅਨਾਉਂਸਮੈਂਟ ਵਗੈਰਾ ਕਰਾ ਦਿੰਦੇ, ਜਿਸ ਨਾਲ ਆਮ ਪਬਲਿਕ ਨੂੰ ਪਤਾ ਲੱਗਦਾ ਕਿ ਇਹ ਕੈਂਪ ਲੱਗ ਰਿਹਾ, ਕਿਹੜੀ ਸਰਕਾਰ ਸੁਵਿਧਾਵਾਂ ਕੀ ਕੀ ਦੇਣ ਡਈ ਆ। ਸਰਕਾਰ ਦਾ ਉਪਰਾਲਾ ਬਹੁਤ ਵਧੀਆ ਆ, ਪਰ ਕੁਛ ਆਪਣੇ ਜਿਹੜੇ ਆ ਕੁਛ ਬੰਦੇ, ਪ੍ਰਸ਼ਾਸਨਿਕ ਕਰਮਚਾਰੀ, ਅਧਿਕਾਰੀ ਜਾਂ ਕੁਛ ਕਹਿ ਸਕਦੇ ਆ, ਇਹ ਉਹਨਾਂ ਦੀ ਗਲਤੀ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਆ ਇਹ ਖਰਾਬ ਹੋ ਰਿਹਾ।
ਉਹ ਇਸ ਦਾ ਇਹੋ ਕਾਰਨ ਹੈ ਕਿ ਜਿਹੜੇ ਅਧਿਕਾਰੀ ਮੋਬਾਈਲ ਚਲਾ ਰਹੇ, ਕਿਉਂਕਿ ਜਿਹੜੇ ਉਹ ਕੰਮ ਵਾਲੇ ਬੰਦੇ ਜਿਹੜੇ ਆ ਨਾ, ਉਹ ਬਹੁਤ ਘੱਟ ਆ ਰਹੇ ਆ। ਕਾਰਨ ਉਹਦਾ ਇਹ ਆ ਕਿ ਜੋ ਲੋਕਾਂ ਨੂੰ ਮਤਲਬ ਆਮ ਜਿਹੜੀਆਂ ਚੀਜ਼ਾਂ ਨਾ, ਕਈਆਂ ਦੀਆਂ ਤਾਂ ਤਕਰੀਬਨ ਬਣੀਆਂ ਹੋਈਆਂ ਨੇ, ਕੋਈ ਜਿਹੜਾ ਜਿਹੜਾ ਕੋਈ ਕੰਮ ਹੋਣ ਵਾਲਾ ਉਹ ਪੇਚੀਦਾ ਕੰਮ ਆ, ਉਹ ਕੰਮ ਇੱਥੇ ਹੋਣ ਵਾਲੇ ਵੀ ਨਹੀਂ ਆ, ਉਹ ਦਫ਼ਤਰਾਂ 'ਚ ਹੀ ਹੋਣੇ ਆ। ਉਹ ਇਸ ਕਰਕੇ ਇੱਕ ਤਾਂ ਕਾਰਨ ਇਹ ਆ, ਇੱਕ ਜ਼ਿਆਦਾ ਜਿਹੜਾ ਆ ਉਹ ਲੋਕਾਂ ਤੱਕ ਜਿਹੜੀ ਆ ਨਾ ਉਹ ਪਹੁੰਚ ਨਹੀਂ ਹੋ ਰਹੀ, ਕਿ ਜਿਸ ਕਰਕੇ ਕਿ ਜਿਹੜਾ ਲੋਕਾਂ ਨੂੰ ਪਤਾ ਨਹੀਂ ਲੱਗਾ ਕਈਆਂ ਨੂੰ। ਇੱਕ ਜਿਹੜੇ ਆ ਇਹ ਹੈਗੇ ਆ ਕੰਮ ਵਾਲੇ ਦਿਨ ਆ, ਲੋਕੀ ਆਪਣੇ ਕੰਮਾਂ ਕਾਰਾਂ 'ਚ ਬਿਜੀ ਆ। ਇਹ ਤਾਂ ਜਿਹੜਾ ਇੰਚਾਰਜ, ਜਿਹਨੂੰ ਇਸ ਕੈਂਪ ਦਾ ਇੰਚਾਰਜ ਬਣਾਇਆ, ਉਹਨਾਂ ਦਾ ਜ਼ਿੰਮੇਵਾਰੀ ਬਣਦੀ ਕਿ ਇਹ ਜਿਹੜੀ ਆ ਡੋਰ ਟੂ ਡੋਰ ਜਿੱਦਾਂ ਵੀ ਆ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਜਾਂਦੀ ਮੰਦਰ ਗੁਰਦੁਆਰੇ ਤੇ ਸਾਰੇ ਬੰਨੇ ਕਰਕੇ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚਾਈ ਜਾਂਦੀ।
ਮੇਰਾ ਨਾਮ ਰਣਜੀਤ ਕੌਰ ਹੈ, ਸੁਪਰਵਾਈਜ਼ਰ ਧਾਰੀਵਾਲ ਤੋਂ, ਸੀਡੀਪੀਓ ਦਫ਼ਤਰ ਧਾਰੀਵਾਲ ਤੋਂ। ਸਾਡਾ ਕੰਮ ਸੀਗਾ ਕਿ ਪੈਨਸ਼ਨਾਂ ਆਪਾਂ ਲਗਾਉਣੀਆਂ ਸੀਗੀਆਂ ਤੇ ਸਾਡੇ ਕੋਲ ਸਵੇਰ ਦੇ ਦੋ ਲਾਭਪਾਤਰੀ ਆਏ ਸੀ। ਇੱਕ ਆਪਾਂ ਬੁਢਾਪਾ ਪੈਨਸ਼ਨ ਜਿਹੜੀ ਉਹ ਭਰ ਦਿੱਤਾ, ਫ- ਫਾਰਮ ਕੰਪਲੀਟ ਸੀਗਾ, ਤੇ ਦੂਸਰੇ ਜਿਹੜੇ ਉਹਨਾਂ ਦੀ ਉਮਰ ਜਿਹੜੀ ਉਹ ਘੱਟ ਸੀਗੀ। ਸਰ, ਇਹ ਇੱਥੇ ਜਿਹੜੇ ਆ ਪਹਿਲਾਂ ਵੀ ਕੈਂਪ ਲੱਗੇ ਹੋਏ ਸੀ, ਆਪਾਂ ਉਹਨਾਂ ਦੇ ਵਿੱਚ ਵੀ ਇਹ ਕਾਫੀ ਕੇਸ ਜਿਹੜੇ ਆ ਕਵਰ ਕਰ ਲਏ ਹੋਏ, ਇਸ ਕਰਕੇ ਹੋ ਸਕਦਾ ਕਿ ਅ, ਘੱਟ ਲੋਕ ਆਏ ਹੋਣ।